ਕੈਸਾ ਬਦਲਾਅ ਚੱਲ ਰਿਹਾ, ਲੋਕਾਂ ਦੇ ਚਿਹਰੇ ਦੀ ਖੋਹ ਕੇ ਲੈ ਗਿਆ ਮੁਸਕਾਨ, ਕਿਉਂ ਕਿ ਔੜ ਏਰੀਏ ਵਿੱਚ ਵਾਰਦਾਤਾਂ ਵੱਧ ਰਹੀਆਂ, ਔੜ ਏਰੀਏ ਵਿੱਚ ਵਾਰਦਾਤਾਂ ਵੱਧ ਰਹੀਆਂ ਤੇ ਲੋਕ ਕਹਿੰਦੇ ਪ੍ਰਸ਼ਾਸਨ ਸਭ ਕੁਝ ਜਾਣ ਕੇ ਵੀ ਹੈ ਅਣਜਾਣ ਕਿਉਂ, ਸਭ ਕੁਝ ਜਾਣ ਕੇ ਵੀ ਹੈ ਅਣਜਾਣ ਕਿਉਂ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਔੜ ਏਰੀਏ ਦੀ ਗੱਲ ਕਰੀਏ, ਪੰਦਰਾਵਲ ਏਰੀਏ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਹੈ ਕਿ ਦਿਨੋਂ ਦਿਨ ਵਾਰਦਾਤਾਂ ਵੱਧਦੀਆਂ ਜਾ ਰਹੀਆਂ, ਲੇਕਿਨ ਕਾਰਵਾਈ ਜਿਹੜੀ ਹੈ ਉਹ ਘੱਟ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਪ੍ਰਤੀਤ ਹੋ ਰਿਹਾ ਕਿ ਚੋਰ ਤੇਜ਼ ਬਹੁਤ ਹੈ ਤੇ ਪੁਲਿਸ ਥੋੜੀ ਸਲੋ ਹੈ, ਪੁਲਿਸ ਸੁਸਤ ਹੈ। ਉਹ ਜਿਵੇਂ ਪੁਰਾਣੀ ਕਹਾਵਤ ਵੀ ਹੈ ਕਿ ਚੋਰ ਚੁਸਤ ਤੇ ਪੁਲਿਸ ਸੁਸਤ। ਔਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਚਾਹਵੇ ਤਾਂ ਮਿੱਟੀ ਚੋਂ ਮੱਛੀ ਫੜ ਸਕਦਾ ਹੈ, ਪ੍ਰਸ਼ਾਸਨ ਚਾਹਵੇ ਤਾਂ ਪਾਣੀ ਚੋਂ ਸੱਪ ਫੜ ਸਕਦਾ ਹੈ, ਲੇਕਿਨ ਡਿਲੇ ਕਿਉਂ ਹੋ ਰਿਹਾ? ਮੈਂ ਦੱਸ ਦਵਾਂ ਇਹ ਗੱਲਾਂ ਲੋਕ ਕਿਉਂ ਆਖ ਰਹੇ, ਕਿਉਂਕਿ ਪੰਦਰਾਵਲ ਏਰੀਏ ਵਿੱਚ ਪਿਛਲੇ ਕਈ ਦਿਨਾਂ ਤੋਂ ਮੋਟਰ ਚੋਰੀ ਹੋਣ ਦੀ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਸੀਗੀ, ਹੁਣ ਤਾਂ ਆਵਾ ਹੀ ਊਤ ਗਿਆ, ਕਿਉਂਕਿ ਇੱਕ ਘਰ ਜਿਹੜਾ ਆ ਉਹਦੇ ਅੰਦਰੋਂ Bullet ਮੋਟਰਸਾਈਕਲ ਜਿਹੜਾ ਆ ਚੋਰ ਚੋਰੀ ਕਰਕੇ ਲੈ ਗਏ। ਪੀੜਤਾਂ ਨੇ ਦੱਸਿਆ ਕਿ ਘਰ ਦੀ ਜਿਹੜੀ ਕੰਧ ਹੈ ਜਾਂ ਗੇਟ ਜਿਹੜਾ ਆ ਉਹ ਚਾਰ ਫੁੱਟ ਹੈ, ਜਿਹਨੂੰ ਟੱਪ ਕੇ ਚੋਰ ਘਰ ਦੇ ਅੰਦਰ ਦਾਖਲ ਹੁੰਦੇ ਆ। Bullet ਜਿਹਦੀ ਚਾਬੀ ਵਿੱਚ ਨਹੀਂ ਸੀ ਲੱਗੀ, ਪਰ Bullet ਨੂੰ ਲੌਕ ਨਹੀਂ ਸੀ ਲਗਾਇਆ ਹੋਇਆ, ਸੁੱਚ ਕੱਟਿਆ ਹੋਇਆ ਸੀਗਾ। ਉਹ Bullet ਨੂੰ ਉੱਥੋਂ ਲੈ ਜਾਂਦੇ ਆ ਔਰ ਥੋੜ੍ਹਾ ਹੀ ਦੂਰ ਜਾ ਕੇ, ਘਰਾਂ ਤੋਂ ਡੇਢ ਦੋ ਮੀਲ ਦੂਰ ਜਾ ਕੇ ਜਿਹੜਾ ਮੋਟਰਸਾਈਕਲ ਆ ਇਹ ਕਮਾਦ ਵਿੱਚੋਂ ਮਿਲਦਾ। ਹੁਣ ਅੰਦਾਜ਼ੇ ਇਹ ਲਗਾਏ ਜਾ ਰਹੇ ਆ ਕਿ ਜਿਹੜਾ ਇਹ ਮੋਟਰਸਾਈਕਲ ਹੈ ਹੋ ਸਕਦਾ ਚੋਰ ਲੈ ਗਏ ਹੋਣ ਔਰ ਮੋਟਰਸਾਈਕਲ ਜਿਹੜਾ ਆਇਲ ਆਫ ਕੀਤਾ ਸੀਗਾ ਉਸਦੇ ਮਾਲਕ ਨੇ, ਤਾਂ ਹੋ ਸਕਦਾ ਚੋਰਾਂ ਨੂੰ ਲੱਗਿਆ ਹੋਵੇ ਕਿ ਮੋਟਰਸਾਈਕਲ 'ਚ ਤੇਲ ਖਤਮ ਹੋ ਗਿਆ ਤੇ ਉਹ ਮੋਟਰਸਾਈਕਲ ਜਿਹੜਾ ਕਮਾਦ ਵਿੱਚ ਸੁੱਟ ਜਾਂਦੇ। ਇਹ ਗੱਲ ਪਤਾ ਕਿਵੇਂ ਲੱਗਦੀ ਹੈ? ਕਿਉਂਕਿ ਇੱਕ ਬਜ਼ੁਰਗ ਔਰਤ ਪੱਠਿਆਂ ਵਾਸਤੇ ਖੇਤ 'ਚ ਜਾਂਦੀ ਹੈ ਤੇ ਜੇ ਔਰਤ ਖੇਤ ਵਿੱਚ ਪੱਠੇ ਲੈਣ ਨਾ ਜਾਂਦੀ, ਹੋ ਸਕਦਾ ਅੱਜ ਰਾਤ ਚੋਰ ਜਿਹੜੇ ਆ ਕਮਾਦ 'ਚੋਂ ਮੋਟਰਸਾਈਕਲ ਚੱਕ ਕੇ ਲੈਂਦੇ, ਘਰੋਂ ਪੈਟਰੋਲ ਲੈ ਕੇ ਆਉਂਦੇ ਜਾਂ ਪੰਪ ਤੋਂ ਪੈਟਰੋਲ ਲੈ ਕੇ ਆਉਂਦੇ ਤੇ ਮੋਟਰਸਾਈਕਲ 'ਚ ਤੇਲ ਪਾ ਕੇ ਮੋਟਰਸਾਈਕਲ ਨੂੰ ਚੱਕ ਕੇ ਲਿਜਾ ਸਕਦੇ ਸੀ। ਇਹ ਤਾਂ ਭਲਾ ਹੋਵੇ ਉਸ ਔਰਤ ਦਾ ਜੋ ਪੱਠੇ ਲੈਣ ਗਈ ਤੇ ਜਿਸ ਨੇ ਪਿੰਡ ਵਿੱਚ ਆ ਕੇ ਰੌਲਾ ਪਾਇਆ। ਪਰ ਵੱਡਾ ਸਵਾਲ, ਮੇਜਰ ਸਵਾਲ ਇਹ ਹੈ ਕਿ ਜਿਹੜਾ ਮੋਟਰਸਾਈਕਲ ਹੈ ਉਹ ਕਮਾਦ ਦੇ ਬਿਲਕੁਲ ਵਿੱਚੋਂ ਵਿੱਚ ਚੋਰ ਜਿਹੜੇ ਆ ਉਹ ਸਿੱਟ ਕੇ ਗਏ ਆ ਔਰ ਉੱਥੇ ਤੱਕ ਲੈ ਕੇ ਜਾਣ ਲਈ ਘੱਟੋ ਘੱਟ ਦੋ ਤਿੰਨ ਚਾਰ ਬੰਦੇ ਦੀ ਜ਼ਰੂਰਤ ਆ, ਕਿਉਂਕਿ ਮੋਟਰਸਾਈਕਲ ਜਿਹੜਾ Bullet ਆ ਉਹ ਸਾਢੇ ਤਿੰਨ ਸੌ ਸੀਸੀ ਆ, ਕੋਈ ਸਾਈਕਲ ਤਾਂ ਹੈ ਨਹੀਂ ਕਿ ਮੋਢੇ ਤੇ ਚੱਕ ਕੇ ਲੈ ਜਾ ਕੇ ਖੇਤ ਦੇ ਅੰਦਰ ਰੱਖ ਦਿੱਤਾ। ਔਰ ਖੇਤ ਦੇ ਵੀ ਕਹਿੰਦੇ ਵਿਚਕਾਰ ਜੇ ਜਾ ਕੇ ਮੋਟਰਸਾਈਕਲ ਸੁੱਟਿਆ ਹੋਇਆ ਸੀਗਾ। ਤਾਂ ਜਿਵੇਂ ਆਪਾਂ ਪੁਰਾਣੀਆਂ ਫਿਲਮਾਂ ਨਹੀਂ ਦੇਖਦੇ ਯੂਪੀ ਵਾਲੀ ਸਾਈਡ ਦੀਆਂ ਕਿ ਚੋਰਾਂ ਨੇ ਕਮਾਦ ਦੇ ਬਿਲਕੁਲ ਗੱਭੇ ਡੇਰੇ ਲਾਏ ਹੁੰਦੇ ਸੀਗੇ ਜਾਂ ਡਾਕੂਆਂ ਨੇ, ਉਸ ਤਰੀਕੇ ਮੋਟਰਸਾਈਕਲ ਨੂੰ ਗੱਭੇ ਸੁੱਟਿਆ ਹੋਇਆ ਸੀਗਾ, ਜਿੱਥੇ ਜਾਣ ਦਾ ਰਸਤਾ ਵੀ ਬਹੁਤ ਔਖਾ ਸੀਗਾ। ਜਦ ਮੋਟਰਸਾਈਕਲ ਨੂੰ ਵਾਪਸ ਮੋਟਰਸਾਈਕਲ ਮਿਲਦਾ, ਉਹਨੂੰ ਕੱਢਿਆ ਜਾਂਦਾ ਕਮਾਦ 'ਚ ਤੋਂ, ਚਾਰ ਪੰਜ ਪਿੰਡ ਦੇ ਜਿਹੜੇ ਮੋਹਤਬਾਰ ਆ ਨੌਜਵਾਨ ਜਿਹੜੇ ਆ ਉਹ ਰਲ ਕੇ ਕੱਢਦੇ। It means ਸਵਾਲ ਇਹ ਉੱਠਦਾ ਕਿ ਚੋਰਾਂ ਦੀ ਕੱਲ੍ਹ ਰਾਤ ਗਿਣਤੀ ਕਿੰਨੀ ਰਹੀ ਹੋਵੇਗੀ ਜਿਨ੍ਹਾਂ ਨੇ ਘਰ ਵਿੱਚ ਆ ਕੇ ਦਸਤਕ ਦਿੱਤੀ ਹੈ। ਇਸ ਕਰਕੇ ਲੋਕ ਇਹ ਸਵਾਲ ਕਰਦੇ ਕਿ ਅਸੀਂ ਅਸੁਰੱਖਿਅਤ ਫੀਲ ਕਰਦੇ ਆ, ਕਿਤੇ ਨਾ ਕਿਤੇ ਸਾਵਧਾਨੀ ਵਿੱਚ ਨਾਕਾਮੀ ਹੈ ਤੇ ਪ੍ਰਸ਼ਾਸਨ ਨੂੰ ਤੇਜ਼ ਹੋਣਾ ਚਾਹੀਦਾ, ਪੈਟਰੋਲਿੰਗ ਵਧਾਉਣੀ ਚਾਹੀਦੀ ਹੈ। ਮੌਕੇ ਤੇ ਤਸਵੀਰਾਂ ਦਿਖਾਉਂਦੇ ਹਾਂ, ਲੋਕਾਂ ਨੇ ਬੜੇ ਸਵਾਲ ਖੜੇ ਕੀਤੇ।
ਨਾਮ ਰੋਸ਼ਨ ਸਿੰਘ ਹੈ ਜੀ।
ਅ, ਰੋਸ਼ਨ ਸਿੰਘ ਜੀ, ਕਿਹੜਾ ਪਿੰਡ ਹੈ?
ਪੰਦਰਾਵਲ ਜੀ।
ਇਹ ਮੋਟਰਸਾਈਕਲ ਜਿਹੜਾ ਪਿਆ ਕਮਾਦ ਦੇ ਵਿੱਚ ਤੁਹਾਡਾ ਹੈ?
ਹਾਂਜੀ, ਮੇਰੇ ਛੋਟੇ ਬ੍ਰਦਰ ਦਾ ਜੀ।
ਓਕੇ, ਤੇ ਇਹ ਕਿਸ ਤਰ੍ਹਾਂ ਹੋਈ ਹੈ ਜੀ? ਇੱਕ ਅ, ਤੁਸੀਂ ਇਹ ਚੋਰੀ ਕਿੱਥੋਂ ਹੋਇਆ?
ਇਹ ਘਰੋਂ ਹੋ ਗਿਆ ਜੀ ਚੋਰੀ।
ਅ, ਕਿੱਦਾਂ ਹੋਇਆ ਸੀ?
ਇਹ ਸਰ ਜਿੱਦਾਂ ਮਤਲਬ ਕਿ ਹੁਣ ਇੱਦਾਂ ਆਪਾਂ ਹਵੇਲੀ ਹੈ, ਜਿੱਦਾਂ ਘਰ ਮਤਲਬ ਵਿਹੜਾ ਖੁੱਲ੍ਹਾ ਹੁੰਦਾ ਅਤੇ ਮਤਲਬ ਅੰਦਰ ਆਪਾਂ ਸੌਂ ਜੀਦਾ ਅਤੇ ਇਹਨੂੰ ਲੋਕ ਨਹੀਂ ਸੀ ਲੱਗਾ ਜਿੱਦਾਂ ਇਹਨੂੰ ਮੋਟਰਸਾਈਕਲ ਨੂੰ, ਅਤੇ ਉਹਦੀ ਆਦਤ ਸੀਗੀ ਵੀ ਇਹਦਾ ਤੇਲ ਬੰਦ ਕਰਦਾ ਹੁੰਦਾ ਸੀਗਾ ਉਹ, ਜਦੋਂ ਵੀ ਉਹਨੇ ਖੜ੍ਹਾ ਕਰਨਾ ਮੋ ਤੇਲ ਬੰਦ ਕਰਕੇ ਖੜ੍ਹਾ ਕਰਨਾ।
ਹਾਂ ਹਾਂ ਅੱਛਾ। ਹੂੰ ਹੂੰ
ਅਤੇ ਉਹ ਸਾਡਾ ਜਿੱਦਾਂ ਗੇਟ ਹੈਗਾ ਛੋਟਾ ਹੀ ਆ, ਜਿੱਦਾਂ ਚਾਰ ਕੁ ਫੁੱਟ ਦਾ, ਅਤੇ ਅੰਦਰ ਕੁੰ ਜੰਦਾ ਜੁੰਦਾ ਲਾਇਆ ਨਹੀਂ ਸੀਗਾ ਵੀ ਉਹ ਜਾਂਦਾ ਕੰਪੈਨ 'ਤੇ ਜਿੱਦਾਂ, ਅਤੇ ਰਾਤ ਨੂੰ ਕਿਤੇ ਲੇਟ ਆਇਆ ਅਤੇ ਉਹ ਥੱਕਿਆ ਆ ਰਿਹਾ ਸੀਗਾ ਅਤੇ ਉਹ ਆਪਣੇ ਅੰਦਰ ਸੌਂ ਗਿਆ ਜੀ।
ਹੂੰ ਅੱਛਾ। ਹੂੰ
ਅਤੇ ਜਦ ਸਵੇਰ ਨੂੰ ਉੱਠ ਕੇ ਦੇਖਿਆ ਤਾਂ ਘਰੇ ਮੋਟਰਸਾਈਕਲ ਹੈ ਨਹੀਂ ਸੀਗਾ ਜੀ।
ਅੱਛਾ, ਤੇ ਤੇ ਇਹਦੀ ਚਾਬੀ ਵਿੱਚ ਹੀ ਸੀਗੀ?
ਹਾਂਜੀ। ਨਹੀਂ, ਚਾਬੀ ਚਾਬੀ ਘਰੇ ਪਈ ਆ ਜੀ।
ਅ, ਅੱਛਾ, ਇਹ ਲੌਕ ਲੱਗਾ ਨਹੀਂ, ਚਾਬੀ
ਮਤਲਬ ਉੱਦਾਂ ਸੁੱਚ ਕੱਟਿਆ ਹੋਇਆ ਸੀਗਾ ਜਿੱਦਾਂ ਜਿੱਦਾਂ ਮਤਲਬ ਕਿ ਜਿੱਦਾਂ ਮੰਨ ਕੇ ਰੋੜ ਕੇ ਲੈ ਆਏ ਜਾਂ ਕਿੱਦਾਂ ਵੀ।
ਓਕੇ। ਹਾਂ, ਤੇ ਇੱਥੇ ਇੱਥੇ ਤੱਕ ਕਿੱਦਾਂ ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਮੋਟਰਸਾਈਕਲ ਇੱਥੇ ਪਿਆ?
ਅਤੇ ਇਹ ਤਾਂ ਸਾਨੂੰ ਜੀ ਅਸੀਂ ਮਤਲਬ ਇੱਥੇ ਇੱਕ ਲੇਡੀਜ਼ ਪੱਠੇ ਲੈਣ ਆਏ ਸੀਗੀ ਪਿੰਡ ਦੀ, ਅਤੇ ਅਸੀਂ ਪਹਿਲੇ ਵੀ ਇੱਥੇ ਆਹ ਡਰੇਨ ਡਰੂਨ ਤੱਕ ਤੱਕ ਫੁੱਲ ਗਏ ਸੀਗੇ, ਅਤੇ ਮੂਹਰੇ ਸਾਨੂੰ ਇੱਦਾਂ ਇੱਧਰ ਨੂੰ ਆ ਨਹੀਂ ਹੋਇਆ ਵੀ ਅਸੀਂ ਇਹ ਤਾਂ ਜ਼ਰੂਰੀ ਸਮਝਿਆ ਪਹਿਲੇ ਪੁਲਿਸ ਰਿਪੋਰਟ ਕਰੀਏ।
ਹੂੰ
ਅਤੇ ਬਾਅਦ 'ਚ ਸਾਨੂੰ ਜਦ ਅਸੀਂ ਰਿਪੋਰਟ ਕਰਨ ਜਾ ਰਹੇ ਸੀਗੇ ਤਾਂ ਰਸਤੇ 'ਚ ਫੋਨ ਆਇਆ ਵੀ ਇੱਦਾਂ ਇੱਦਾਂ ਮੋਟਰਸਾਈਕਲ ਮਿਲ ਗਿਆ।
ਹੂੰ
ਅਤੇ ਛੋਟਾ ਬ੍ਰਦਰ ਮੇਰਾ ਉੱਧਰ ਗਿਆ ਪੁਲਿਸ ਰਿਪੋਰਟ ਕਰਨ ਅਤੇ ਮੈਂ ਇੱਧਰ ਮੋਟਰਸਾਈਕਲ ਉਹ ਆ ਗਿਆ ਸੀਗਾ ਜੀ।
ਓਕੇ, ਤੇ ਇਹ ਆਪਣਾ ਅਹ, ਕਿਸੇ ਤੇ ਸ਼ੱਕ ਵੀ ਹੈ?
ਹਾਂਜੀ। ਸ਼ੱਕ ਸਾਰੇ ਇੱਦਾਂ ਹੁਣ ਸ਼ੱਕ ਹੁਣ ਕੀ ਕਹਿ ਸਕਦੇ ਹਾਂ।
ਹੂੰ
ਵੈਸੇ ਤਾਂ ਸਾਡੀ ਪਹਿਲੇ ਵੀ ਚੋਰੀ ਹੋਈ ਸੀਗੀ ਇੱਕ ਵਾਰੀ, ਹੁੱਕ ਹੁੱਕ ਵੀ ਚੋਰੀ ਹੋ ਗਈ ਸੀ ਟਰਾਲੀ ਦੀ ਇੱਦਾਂ। ਹਾਂਜੀ, ਮਤਲਬ ਛੋਟੀਆਂ ਮੋਟੀਆਂ ਚੋਰੀਆਂ ਤਾਂ ਪਹਿਲੇ ਵੀ ਹੋਈਆਂ, ਆਹ ਤਾਂ ਹੁਣ ਜਿੱਦਾਂ ਸਮਝ ਲਓ ਘਰ ਵੜ ਕੇ ਹੁਣ ਅੰਦਰੋਂ ਚੋਰੀਆਂ ਹੋਣ ਲੱਗ ਗਈਆਂ।
ਅੱਛਾ, ਉਹ ਗੇਟ ਤੋੜਿਆ ਜਾਂ ਉਹਨੇ ਕਿੱਦਾਂ ਕਿੱਦਾਂ ਕੀਤੀ?
ਨਹੀਂ ਜੀ, ਉਹ ਜਿੱਦਾਂ ਮਤਲਬ ਕਿ ਕੰਧ ਟੱਪ ਕੇ ਅੰਦਰੋਂ ਖੋਲ੍ਹ ਕੇ ਗੇਟ।
ਅੰਦਰੋਂ ਗੇਟ ਖੋਲ੍ਹ ਲਿਆ।
ਹਾਂਜੀ ਹਾਂਜੀ, ਕੁੰਡਾ ਖੋਲ੍ਹ ਕੇ।
ਓਕੇ।
ਹਾਂਜੀ, ਇਹ ਤਾਂ ਸਵੇਰੇ ਜਦ ਉੱਠ ਕੇ ਉਹ ਆਪਣੇ ਸਾਜਰੇ ਉੱਠ ਕੇ ਆਪਾਂ ਦੇਖਣ ਲੱਗੇ ਤਾਂ ਜਦ ਉਹਨਾਂ ਦੇਖਿਆ ਮੋਟਰਸਾਈਕਲ ਹੈ ਨਹੀਂ, ਅਤੇ ਫਿਰ ਜਾਣੀ ਕਿ ਅਸੀਂ ਭੱਜ ਦੌੜ ਉਹ ਕੀਤੀ ਜਿੱਦਾਂ ਸਾਰੇ ਭੈਣ ਭਰਾਵਾਂ ਨੇ ਹੋਰ ਵੀ ਰਲ ਕੇ ਸਾਰਿਆਂ ਨੇ ਜੀ।
ਹੂੰ
ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮਸਤਾਨਾ ਸਿੰਘ ਭਾਜੀ, ਪਿੰਡ ਪੰਦਰਾਵਲ ਜੀ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਮੋਟਰਸਾਈਕਲ ਚੋਰੀਆਂ ਅਹ, ਜਿਹੜੀਆਂ ਲਗਾਤਾਰ ਹੋ ਰਹੀਆਂ?
ਭਾਜੀ ਮੇਰੇ ਮਾਮਾ ਜੀ ਦਾ ਲੜਕਾ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ ਜੀ, ਜਿੱਦਾਂ ਅਸੀਂ ਇਕੱਠੇ ਤਕਰੀਬਨ ਰਹਿੰਦੇ ਹਾਂ ਸਾਰਾ ਦਿਨ ਵੀ, ਕੰਮਕਾਰ ਵੀ ਸਾਡਾ ਇਕੱਠਾ ਹੀ ਹੈ ਜੀ। ਮਤਲਬ ਉਹਦਾ ਸਵੇਰੇ ਮੈਨੂੰ ਤਕਰੀਬਨ ਛੇ ਕੁ ਵਜੇ ਫੋਨ ਆਇਆ ਵੀ ਘਰੋਂ Bullet ਚੋਰੀ ਹੋ ਗਿਆ ਜੀ। ਅਸੀਂ ਪਹਿਲਾਂ ਇੱਥੇ ਆਏ, ਛਾਣਬੀਣ ਕੀਤੀ, ਸਾਨੂੰ ਨਹੀਂ ਮਿਲਿਆ। ਸਾਡੇ ਪਿੰਡ ਦੇ ਇੱਕ ਲੇਡੀਜ਼ ਆ, ਉਹ ਇੱਥੇ ਪੱਠੇ ਲੈਣ ਆਏ ਹੋਗੇ, ਉਹਨਾਂ ਦਾ ਫੋਨ ਗਿਆ ਜੀ ਵੀ Bullet ਤੁਹਾਡਾ ਕਮਾਦ ਵਿੱਚ ਪਿਆ ਜੀ। ਤਾਂ ਉਸ ਤੋਂ ਬਾਅਦ ਇਹ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਹਰ ਖਬਰ ਲਾਉਂਦੇ ਆ, ਕਿਉਂਕਿ ਤੁਸੀਂ ਦਸ ਬਾਰਾਂ ਖਬਰਾਂ ਲਾਤੀਆਂ, ਸਾਡੀਆਂ ਮੋਟਰਾਂ ਘੱਟੋ ਘੱਟ ਨਹੀਂ ਤਾਂ ਪਿੰਡ ਦੀਆਂ ਅਣਗਿਣਤ ਚੋਰੀ ਹੋ ਚੁੱਕੀਆਂ। ਮਤਲਬ ਕੋਈ ਐਦਾਂ ਦੀ ਹੈ ਨਹੀਂ ਮੋਟਰ ਜਿਹੜੀ ਰਹਿ ਗਈ ਹੋਵੇ। ਆ ਹੁਣ ਚਾਰ ਦਿਨ ਪਹਿਲਾਂ ਫੇਰ ਤਿੰਨ ਚਾਰ ਚੋਰੀ ਹੋ ਗਈਆਂ। ਮਤਲਬ ਖਬਰ ਤਾਂ ਤੁਸੀਂ ਲਾਉਂਦੇ ਆ ਸਾਡੀ, ਪਰ ਪ੍ਰਸ਼ਾਸਨ ਕੋਈ ਨਹੀਂ ਸੁਣਦਾ ਜੀ। ਹੁਣ ਪ੍ਰਸ਼ਾਸਨ ਕੋਲ ਕਿਹੜਾ ਖਬਰ ਨਹੀਂ ਜਾਂਦੀ। ਹੁਣ ਆਹ Bullet ਚੋਰੀ ਹੋਇਆ ਰਾਤ, ਹੁਣ ਸਾਰੇ ਘਰ ਦੇ ਰੋਂਦੇ ਕਰਲਾਉਂਦੇ ਆ ਵੀ ਕਿੱਥੇ ਚਲ ਗਿਆ ਨਾ ਜੀ। ਬੰਦੇ ਦਾ ਹੌਸਲਾ ਦੇਖੋ, ਘਰ ਦੇ ਅੰਦਰ ਵੜ ਕੇ ਕੰਧ ਟੱਪ ਕੇ ਗੇਟ ਖੋਲ ਕੇ Bullet ਲੈ ਗਿਆ ਜੀ। ਕਿੰਨਾ ਉਹਦਾ ਹੌਸਲਾ ਹੋਊਗਾ ਬੰਦੇ ਦਾ ਜੀ। ਠੀਕ ਹੈ, ਇਹ ਤਾਂ ਚਲੋ ਕੁਦਰਤੀ ਰੱਬ ਵੱਲੋਂ Bullet ਸਟਾਰਟ ਨਹੀਂ ਹੋਇਆ ਜਾਂ ਮੰਨ ਲਓ ਤੇਲ ਖਤਮ ਹੋ ਗਿਆ ਜਾਂ ਕਿੱਦਾਂ ਵੀ ਹੈ ਨਾ ਜੀ, Bullet ਉਹ ਇੱਥੇ ਤੱਕ ਲੈ ਕੇ ਆ ਗਏ ਜੀ। ਔਰ ਪਿੰਡੋਂ ਡੇਢ ਦੋ ਕਿਲੋਮੀਟਰ ਦੂਰ ਇਹ ਕਮਾਦ ਆ, ਉੱਥੇ ਇਹ ਸੱਟ ਕੇ ਚਲ ਗਏ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਵੀ ਪਤਾ ਲੱਗ ਸਕਦਾ ਜੇ ਪ੍ਰਸ਼ਾਸਨ ਚਾਹਵੇ ਸਭ ਕੁਝ ਹੋ ਸਕਦਾ ਜੀ। ਤਾਂ ਰਿਕੁਐਸਟ ਹੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਕੋਈ ਨਾ ਕੋਈ ਸਾਡੀ ਇਹ ਦੇਖਿਆ ਜਾਵੇ ਸਾਡੇ ਵੱਲ ਵੀ ਇਹ ਇੰਨੀਆਂ ਚੋਰੀਆਂ ਮੋਟਰਾਂ ਹੋ ਰਹੀਆਂ, Bullet ਹੋ ਰਹੇ ਆ, ਕੱਲ੍ਹ ਨੂੰ ਹੋਰ ਕੋਈ ਘਟਨਾ ਵਾਪਰ ਜਾਵੇ ਤਾਂ ਉਹਦਾ ਫੇਰ ਵੀ ਤਾਂ ਪ੍ਰਸ਼ਾਸਨ ਆਊਗਾ ਨਾ ਜੀ। ਕਿਸੇ ਦਾ ਜਾਨੀ ਨੁਕਸਾਨ ਵੀ ਕਰ ਸਕਦੇ ਆ, ਬੇਖੌਫ ਹੋ ਗਏ ਹੁਣ ਤਾਂ ਜੀ। ਜੀ।